ਹਾਂਜੀ, ਮੈਂ ਹਾਂ ਮਲਕੀਤ ਸਿੰਘ ਚੀਦਾ, Punjab Post News channel ਤੋਂ। ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਹਸਪੀਟਲ ਮਾਨਾਂਵਾਲੇ ਵਿੱਚ, ਜਿੱਥੇ ਕਿ ਪਿੰਡ ਖਾਨਕੋਟ ਅ, ਦੇ ਵਿੱਚ ਗੰਦਗੀ ਦਾ ਪਾਣੀ ਪੀਣ ਦੇ ਨਾਲ ਕਾਫੀ ਪਿੰਡਾਂ ਅ, ਪਿੰਡਾਂ ਲਾਗੇ ਲਾਗੇ ਪਿੰਡਾਂ ਦੇ ਹੀ ਸਰਕਾਰੀ ਹਸਪੀਟਲ ਵਿੱਚ ਦਾਖਲ ਨੇ। ਇਹਨਾਂ ਦੀ ਪੁੱਛਗਿੱਛ ਕਰਨ ਵਾਸਤੇ ਅੱਜ ਅ, ਪਤਾ ਲੈਣ ਵਾਸਤੇ ਸਾਬਕਾ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਜੀ ਪਹੁੰਚੇ ਨੇ ਅਤੇ ਨਾਲ ਹੀ ਉਹਨਾਂ ਸਰਕਾਰ ਕੋਲ ਮੰਗ ਕੀਤੀ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਵੀ ਹਸਪੀਟਲ ਵਿੱਚ ਦਾਖਲ ਨੇ।
ਹਾਂ, ਇਹ ਸਵੇਰੇ ਸਵੇਰੇ ਆਏ ਅੱਜ। ਉੱਥੇ ਪੰਜ ਛੇ ਪੇਸ਼ੈਂਟ ਉੱਥੇ ਹੈਗੇ ਨੋਵਾ 'ਚ। ਹਾਂਜੀ ਹਾਂਜੀ ਸਰ, ਕੱਲ੍ਹ ਤੱਕ ਕਰ ਦਾਂਗੇ। ਸਰ, ਬੜਾ ਚੰਗਾ ਲੱਗਾ, thank you sir. ਚਾਹ ਤੁਹਾਡੀ ਡਿਊ ਜੇ। ਹਾਂ, ਕੰਡੀਸ਼ਨ ਸਰ ਸਟੇਬਲ ਹੈ, ਬਟ ਉਹ ਇਹ ਹੈ ਕਿ ਜਦੋਂ ਆਏ ਸੀ ਨਾ ਤੇ ਹੁਣ ਇਹਨਾਂ ਨੂੰ ਤਿੰਨ ਘੰਟੇ ਹੋ ਗਏ ਆਇਆਂ ਨੂੰ। ਹਾਂ, ਆਉਂਦਿਆਂ ਸਾਰੇ ਸਾਰਾ ਕੁਛ। ਹਾਂਜੀ, ਇਹ ਸਰ ਫਿਰ ਤੋਂ ਤੁਹਾਨੂੰ ਪਤਾ ਉਹ ਕਰਤਾ ਫਿਰ ਸਾਰਾ ਥੋੜਾ ਬਹੁਤ ਪੇਸ਼ੈਂਟ ਨੇ। ਅਸੀਂ ਤੇ ਕੱਲ੍ਹ ਵੀ ਉਹਨਾਂ ਨੂੰ ਵੀ, ਜਿਹੜੇ ਪੇਸ਼ੈਂਟ ਉੱਧਰ ਹੈਗੇ, ਅਸੀਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਤੁਸੀਂ
ਥੱਲੇ ਫੱਟੀ ਆ, ਉੱਤੇ ਦਮ ਆਈ ਆ।
ਉਧਰ ਨੇ।
ਚੀਰਾ ਲੈਣਾ, ਚੀਰਾ ਲੈਣਾ।
ਠੀਕ ਨੇ।
ਇਹ ਸਾਰੇ ਖਾਨਕੋਟ ਦੇ
ਅੰਦਰ ਮਤਲਬ ਸਾਰੇ
ਅੰਡਰ ਕੰਟਰੋਲ ਹੈ। ਉਹਨੇ ਦਿਨ ਨਾ, ਜਿੰਨੇ ਦਿਨ ਵੈਸੇ ਕਰਦੇ ਪਏ ਆ ਉਹਨੇ ਦਿਨ। ਹਾਂਜੀ, ਇੱਧਰ ਰੱਖਾਂਗੇ।
ਉਹ ਪਹਿਲਾਂ ਤਾਂ ਪਰਵਾਹ ਨਹੀਂ ਭਾਜੀ ਕੋਈ, ਮੁੜ ਕੇ ਜਦੋਂ ਇਹ ਦੋ ਚਾਰ ਹਫ਼ਤਾ, ਦੋ ਤਿੰਨ ਦਿਨ ਹੋਏ ਆ, ਉਦੋਂ ਤੋਂ ਪਰਵਾਹ ਚਾਲੂ ਹੋਈ।
ਉਦੋਂ ਜ਼ਿਆਦਾ ਹੋ ਗਿਆ ਜੀ।
ਪੇਸ਼ੈਂਟ ਆਏ, ਉਹ ਕਿਸ ਸੰਬੰਧ 'ਚ ਆਏ ਜਿਹੜੇ ਦਵਾਈ ਖਾਨਕੋਟ ਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੈਂ doctor Manjeet Singh Rataul, S M O C S C Manawala. ਇਹ ਸਾਡੇ ਕੋਲ ਹੀ ਜਿਹੜਾ ਪਿੰਡ ਪੈਂਦਾ ਜੀ ਖਾਨਕੋਟ, ਵੈਸੇ ਉਹ ਵੇਰਕਾ ਬਲਾਕ 'ਚ ਪੈਂਦਾ ਆ। ਉੱਥੇ ਕੱਲ੍ਹ ਦਾ ਜਿਹੜਾ ਇੱਕ ਆਊਟਬ੍ਰੇਕ ਹੋਇਆ ਵਾ ਗੈਸਟ੍ਰੋਐਂਟਰਾਈਟਿਸ ਦਾ, ਜਿਹਨੂੰ ਆਪਾਂ ਟੱਟੀਆਂ ਉਲਟੀਆਂ ਕਹਿੰਦੇ ਆ, ਤੇ ਨਾਲ ਪੇਟ ਦਰਦ, ਨਾਲ ਬੁਖਾਰ, ਉਹ ਕੱਲ੍ਹ ਦੇ ਪੇਸ਼ੈਂਟ ਰਿਪੋਰਟ ਹੋਏ ਨੇ। ਉਹ ਪਹਿਲੋਂ ਕੱਲ੍ਹ ਫਿਰ ਸਾਡੀਆਂ ਸਾਰੀਆਂ ਟੀਮਾਂ, civil surgeon ma'am, D C ma'am, A D C ma'am, ਉਹ ਸਾਰੇ ਜਾਣੇ ਉੱਥੇ ਗਏ ਤੇ ਉਹਨਾਂ ਨੇ ਏਰੀਆ ਸਾਰਾ ਜਿਹੜਾ ਉਹ ਵਿਜ਼ਿਟ ਕੀਤਾ ਤੇ ਉੱਥੇ ਪਾਣੀ ਦੇ ਵੀ ਸੈਂਪਲ ਲੈ ਗਏ ਤੇ ਅਸੀਂ ਆਪਣਾ ਮੈਡੀਕਲ ਕੈਂਪ ਵੀ ਕੱਲ੍ਹ ਲਾਇਆ ਉੱਥੇ, ਸ਼ਾਮ ਤੱਕ ਸਾਰੀਆਂ ਸਰਵੇ ਵੀ ਕੀਤਾ। ਉਹ ਅੱਜ ਫਿਰ ਸਵੇਰੇ ਵੀ ਕੁਝ ਪੇਸ਼ੈਂਟ ਰਿਪੋਰਟ ਹੋਏ ਤੇ ਸੱਤ ਪੇਸ਼ੈਂਟ ਸਾਡੇ ਕੋਲ ਸੀ ਐਸ ਸੀ ਮਾਨਾ ਵਾਲੇ ਵਿਖੇ ਜਿਹੜੇ ਆ ਉਹ ਆਏ ਆ ਟ੍ਰੀਟਮੈਂਟ ਵਾਸਤੇ, ਤੇ ਉਹਨਾਂ ਨੂੰ ਅਸੀਂ ਆਉਂਦੇ ਐਮਰਜੈਂਸੀ ਦੇ ਵਿੱਚ ਟ੍ਰੀਟਮੈਂਟ ਜਿਹੜਾ ਸ਼ੁਰੂ ਕਰਤਾ ਉਹਨਾਂ ਨੂੰ, ਤੇ ਆਪਣਾ ਹੁਣ ਉਹਨਾਂ ਦੀ ਕੰਡੀਸ਼ਨ ਜਿਹੜੀ ਸਟੇਬਲ ਹੈ ਵੈਸੇ ਤੇ, ਪਰ ਇਹ ਹੈ ਕਿ ਉਹਨਾਂ ਨੂੰ ਅਜੇ ਅੰਡਰ ਟ੍ਰੀਟਮੈਂਟ ਆਪਾਂ ਰੱਖਾਂਗੇ ਕੁਝ ਦਿਨਾਂ ਤੱਕ।
ਜੋ ਸਾਹਿਬ, ਜੋ ਪਾਣੀ ਦਾ ਸੈਂਪਲ ਤੋਂ ਤੋਂ ਤੁਸੀਂ ਲਿਆ ਉਹਨਾਂ ਦਾ ਜੀ ਪਾਣੀ ਦਾ ਸੈਂਪਲ ਜਦੋਂ?
ਹਾਂਜੀ, ਪਾਣੀ ਦੇ ਸੈਂਪਲ ਲੈ ਕੇ ਭੇਜੇ ਗਏ ਜੀ। ਉਹ ਸੈਨੀਟੇਸ਼ਨ ਡਿਪਾਰਟਮੈਂਟ ਤੇ ਜਿਹੜਾ ਸਾਡਾ ਸਿਵਲ ਸਰਜਨ ਆਫਿਸ ਤੋਂ ਜਿਹੜੇ ਸਾਡੇ ਅ, ਹੈਗੇ ਆ ਆਪਣੇ ਅਫਸਰ ਸਾਹਿਬਾਨ ਨੇ, ਉਹਨਾਂ ਨੇ ਲੈ ਕੇ, ਉਹ ਅਜੇ ਰਿਪੋਰਟ ਨਹੀਂ, ਉਹਦਾ ਮੈਨੂੰ ਅਜੇ ਪਤਾ ਨਹੀਂ ਹੈ, ਪਰ ਕੱਲ੍ਹ ਦੇ ਲੈ ਗਏ ਆ। ਤੇ ਜੋ ਵੀ ਫਿਰ ਉਹ ਸਾਡੇ ਅ, ਜਿਹੜਾ ਸਾਡੇ ਵਿਭਾਗ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਜੋ ਵੀ ਉਹਦੇ ਸ- ਅ, ਕਦਮ ਹੈ ਚੁੱਕੇ ਜਾਣਗੇ ਤਾਂ ਕਿ ਉਹ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾ ਸਕੇ, ਕਰਾਇਆ ਜਾ ਸਕੇ ਤੇ ਪੇਸ਼ੈਂਟ ਜਿਹੜੇ ਉਹ ਠੀਕ ਹੋ ਸਕਣ। Thank you very much.